ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜੋ ਹੁਣੇ-ਹੁਣੇ ਨੈੱਟ ਦੇ ਉੱਤੇ ਨਵੀਂ ਵਾਇਰਲ ਹੋ ਰਹੀ ਹੈ, ਜਿਸ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਹੈਰਾਨ ਕਰਕੇ ਰੱਖ ਦਿੱਤਾ, ਕਿਉਂਕਿ ਤੁਸੀਂ ਰਾਜਵੀਰ ਜਵੰਦਾ ਨੂੰ ਸਾਰੇ ਜਾਣਦੇ ਹੋਵੋਗੇ, ਜਿਨ੍ਹਾਂ ਦੀ ਅੱਜ ਤੋਂ ਤਕਰੀਬਨ ਸਵਾ ਮਹੀਨਾ ਪਹਿਲਾਂ ਭਿਆਨਕ ਐਕਸੀਡੈਂਟ ਦੇ ਕਾਰਨ ਮੌਤ ਹੋ ਗਈ ਸੀ। ਪਰ ਜਿਹੜੇ ਹੁਣ ਰਾਜਵੀਰ ਜਵੰਦਾ ਹਨ, ਉਹਨਾਂ ਦੀ ਮੌਤ ਦੇ ਬਾਰੇ ਰਾਤੋਂ ਰਾਤ ਅਜਿਹੇ ਖੁਲਾਸੇ ਹੋਏ ਹਨ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਚਾਹਣ ਵਾਲੇ ਲੋਕਾਂ ਨੂੰ, ਰਾਜਵੀਰ ਜਵੰਦਾ ਦੇ ਚਾਹਣ ਵਾਲੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਕਹਿੰਦੇ ਹਨ ਜਿਹੜੀ ਰਾਜਵੀਰ ਜਵੰਦਾ ਦੀ ਸਕੀ ਭੈਣ ਹੈ, ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਉਸ ਦੇ ਵੱਲੋਂ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਨਾਲ ਮਿਲ ਕੇ ਇਹ ਕਤਲ ਕਰਵਾਇਆ ਗਿਆ। ਕਿਉਂਕਿ ਕਹਿੰਦੇ ਹਨ ਕਿ ਇੱਕ ਵਾਰ ਅਜਿਹਾ ਸਮਾਂ ਸੀ ਜਦੋਂ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਰੱਖੜੀ ਦੇ ਤਿਉਹਾਰ ਉੱਤੇ ਬਹਿਸ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਮੁੜ ਕੇ ਉਹਨਾਂ ਦਾ ਕਦੇ ਪਿਆਰ ਨਹੀਂ ਬਣਦਾ, ਤੇ ਉਸ ਦੀ ਭੈਣ ਰਾਜਵੀਰ ਜਵੰਦਾ ਦੀ ਜਿਹੜੀ ਮਨਪ੍ਰੀਤ ਹੁੰਦੀ ਹੈ, ਉਹ ਰਾਜਵੀਰ ਜਵੰਦਾ ਤੋਂ ਖੁੰਦਕ ਖਾਣ ਲੱਗਦੀ ਹੈ, ਜਿਸ ਦੇ ਕਾਰਨ ਉਹ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਨੈੱਟ ਦੇ ਰਾਹੀਂ ਸੰਪਰਕ ਕਰਦੀ ਹੈ ਤੇ ਕਹਿੰਦੇ ਹਨ ਉਹਨਾਂ ਨੂੰ ਕਈ ਲੱਖਾਂ ਰੁਪਇਆ ਦੇ ਕੇ ਰਾਜਵੀਰ ਜਵੰਦਾ ਨੂੰ ਮਰਵਾਇਆ ਜਾਂਦਾ ਹੈ। ਰਾਜਵੀਰ ਜਵੰਦਾ ਐਕਸੀਡੈਂਟ ਦੇ ਨਾਲ ਨਹੀਂ, ਰਾਜਵੀਰ ਜਵੰਦਾ ਨੂੰ ਮਰਾਇਆ ਗਿਆ ਹੈ। ਇਹ ਬਿਆਨ ਰਾਜਵੀਰ ਜਵੰਦਾ ਦੇ ਦੋਸਤਾਂ ਨੇ ਦਿੱਤੇ ਹਨ, ਜਦੋਂ ਪੁਲਿਸ ਦੇ ਵੱਲੋਂ ਉਹਨਾਂ ਦਾ ਇੱਕ ਪੂਰੀ ਰਾਤ ਰਿਮਾਂਡ ਹੁੰਦਾ ਹੈ ਤੇ ਉਹਨਾਂ ਤੇ ਪਟਾ ਚਾੜਿਆ ਜਾਂਦਾ ਹੈ, ਤਾਂ ਦੋਸਤ ਮੂੰਹ ਖੋਲਦੇ ਹਨ ਕਿ ਹਾਂ, ਰਾਜਵੀਰ ਜਵੰਦਾ ਦੀ ਸਕੀ ਭੈਣ ਮਨਪ੍ਰੀਤ ਨੇ ਇਹ ਕਾਂਡ ਕਰਵਾਇਆ ਹੈ, ਇਹ ਕਤਲ ਕਰਵਾਇਆ ਹੈ, ਜਿਸ ਦੇ ਕਾਰਨ ਅਸੀਂ ਲੱਖਾਂ ਰੁਪਇਆ ਲੈ ਕੇ ਰਾਜਵੀਰ ਜਵੰਦਾ ਨੂੰ, ਆਪਣੇ ਜਿਗਰੀ ਸਾਥੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰ ਦੋਸਤੋ, ਰਾਜਵੀਰ ਜਵੰਦਾ ਦੇ ਸਾਰੇ ਹੀ ਦੋਸਤਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਜਿਹੜੀ ਭੈਣ ਹੈ ਉਹ ਵਿਦੇਸ਼ ਵਿੱਚ ਫਿਰ ਤੋਂ ਚਲੇ ਗਈ ਹੈ, ਜਿਸ ਕਾਰਨ ਹੁਣ ਪੁਲਿਸ ਭੈਣ ਨੂੰ ਫੜਨ ਦੀ ਤਲਾਸ਼ ਦੇ ਵਿੱਚ ਲੱਗੀ ਹੋਈ ਹੈ। ਤੇ ਦੋਸਤੋ, ਪਰ ਇਹ ਖਬਰ ਨੈੱਟ ਤੇ ਜ਼ਰੂਰ ਲੀਕ ਹੋ ਰਹੀ ਹੈ, ਲੋਕਾਂ ਦੇ ਵੱਲੋਂ ਪਾਈ ਜਾ ਰਹੀ ਹੈ, ਪਰ ਹਾਲੇ ਤੱਕ ਇਸ ਦੀ ਪੁਸ਼ਟੀ ਨਾ ਪਰਿਵਾਰ ਵੱਲੋਂ ਨਾ ਕਿਸੇ ਹੋਰ ਵੱਲੋਂ ਕੀਤੀ ਗਈ ਕਿ ਆਖਰਕਾਰ ਸੱਚੀ ਮੁੱਚੀ ਉਸ ਦੀ ਭੈਣ ਗੁਨਾਹਗਾਰ ਹੈ, ਉਸਨੇ ਕਤਲ ਕਰਵਾਇਆ ਹੈ। ਪਰ ਦੋਸਤੋ, ਇਹ ਖਬਰ ਹਾਲੇ ਤੱਕ ਸੱਚੀ ਸਾਬਤ ਨਹੀਂ ਹੋਈ। ਜੇਕਰ ਇਹ ਖਬਰ ਝੂਠੀ ਸਾਬਤ ਹੁੰਦੀ ਹੈ ਜਾਂ ਫਿਰ ਸੱਚੀ, ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਹਾਲੇ ਇਸ ਖਬਰ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਦੋਸਤੋ, ਦੁੱਖ ਦਾ ਸਮਾਂ ਹੈ, ਰਾਜਵੀਰ ਜਵੰਦਾ ਦੇ ਪਰਿਵਾਰ ਦੇ ਨਾਲ ਜ਼ਰੂਰ ਖੜਨਾ ਤੇ ਅਫਵਾਹਾਂ ਨੂੰ ਨਾ ਫੈਲਾਓ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪ੍ਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।